ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ।
ਘਰ ਵਿੱਚ ਕਾਫੀ ਅਰਸੇ ਤੋਂ ਪੁਰਾਣੀਆਂ ਚੱਪਲਾਂ, ਪੁਰਾਣੇ ਕੱਪੜੇ ਘਰ ਵਿੱਚ ਰੱਖਣਾ ਕਿਸ ਚੀਜ਼ ਦੀ ਨਿਸ਼ਾਨੀ ਹੈ, ਇਹ ਸਭ ਤੁਹਾਨੂੰ ਅੱਜ ਅਸੀਂ ਵੀਡੀਓ ਵਿੱਚ ਦੱਸਣ ਵਾਲੇ ਹਾਂ ਤੇ ਇਸ ਦੇ ਪਿੱਛੇ ਦਾ ਕੀ ਰਾਜ ਹੈ। ਇਸ ਰਾਜ ਨੂੰ ਅਗਰ ਤੁਸੀਂ ਜਾਣ ਜਾਓਗੇ ਤਾਂ ਅੱਜ ਹੀ ਆਪਣੇ ਘਰ ਵਿੱਚੋਂ ਪੁਰਾਣੇ ਕੱਪੜੇ ਤੇ ਪੁਰਾਣੀਆਂ ਚੱਪਲਾਂ ਕੱਢ ਕੇ ਬਾਹਰ ਸੁੱਟ ਦੇਵੋਗੇ। ਕਈ ਲੋਕਾਂ ਦੀ ਕੀ ਆਦਤ ਹੁੰਦੀ ਹੈ ਕਿ ਕੱਪੜੇ ਫਟ ਗਏ ਹਨ, ਉਹਨਾਂ ਨੂੰ ਯੂਜ਼ ਵੀ ਨਹੀਂ ਕਰ ਰਹੇ, ਪਾ ਵੀ ਨਹੀਂ ਰਹੇ ਹੈ, ਫਿਰ ਵੀ ਅਲਮਾਰੀ ਵਿੱਚ ਉਹਨਾਂ ਨੂੰ ਕੱਪੜਿਆਂ ਨੂੰ, ਪੁਰਾਣੇ ਕੱਪੜਿਆਂ ਨੂੰ ਭਰ ਕੇ ਰੱਖਿਆ ਹੋਇਆ ਹੈ। ਪੁਰਾਣੇ ਚੱਪਲ, ਬੂਟ ਟੁੱਟ ਗਏ ਹਨ, ਫਿਰ ਵੀ ਉਹਨਾਂ ਨੂੰ ਸ਼ੂ ਰੈਕ ਵਿੱਚ ਭਰ ਕੇ ਰੱਖਿਆ ਹੋਇਆ ਹੈ। ਇਸ ਦੇ ਨਾਲ ਸਾਡੇ ਘਰ ਦੇ ਉੱਤੇ ਕੀ ਇਫੈਕਟ ਹੁੰਦਾ ਹੈ, ਕੀ ਕੁਝ ਸਾਡੇ ਘਰ ਵਿੱਚ ਵਾਪਰ ਸਕਦਾ ਹੈ, ਇਹ ਸਭ ਤੁਹਾਨੂੰ ਅੱਜ ਅਸੀਂ ਆਪਣੀ ਵੀਡੀਓ ਵਿੱਚ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਬਿਲਕੁਲ ਵੀ ਸਕਿਪ ਨਾ ਕਰਨਾ। ਸੋ ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਮੇਰੀ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੇਕਰ ਵੀਡੀਓ ਪਸੰਦ ਆਂਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਇਸ ਦੇ ਨਾਲ ਨਾਲ ਵੀਡੀਓ ਬਾਰੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਤੁਹਾਡੇ ਲਾਈਕ ਅਤੇ ਕਮੈਂਟ ਸਾਡੇ ਵਾਸਤੇ ਬਹੁਤ ਮਾਇਨੇ ਰੱਖਦੇ ਹਨ, ਬਹੁਤ ਜ਼ਰੂਰੀ ਹੁੰਦੇ ਹਨ, ਕਿਉਂਕਿ ਉਸ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਅਸੀਂ ਤੁਹਾਡੇ ਵਾਸਤੇ ਹੋਰ ਨਵੀਆਂ ਵੀਡੀਓ ਤੁਹਾਡੀ ਹਰ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ ਲੈ ਕੇ ਆਂਦੇ ਹਾਂ। ਕਈ ਵਾਰ ਅਸੀਂ ਕੁਝ ਐਸੀਆਂ ਗਲਤੀਆਂ ਅਣਜਾਣੇ ਵਿੱਚ ਕਰ ਦਿੰਦੇ ਹਾਂ ਜਿਸ ਨਾਲ ਸਾਡੇ ਘਰ ਵਿੱਚ ਬੇਬਰਕਤੀ ਆਂਦੀ ਹੈ, ਘਰ ਵਿੱਚ ਗਰੀਬੀ ਆਂਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚੋਂ ਬੇਬਰਕਤੀ ਦੂਰ ਹੋ ਜਾਏ, ਗਰੀਬੀ ਦੂਰ ਹੋ ਜਾਏ, ਤਾਂ ਇੱਕ ਇੱਕ ਪੁਆਇੰਟ ਨੂੰ ਵੀਡੀਓ ਵਿੱਚ ਇੱਕ ਇੱਕ ਚੀਜ਼ ਨੂੰ ਤੁਹਾਨੂੰ ਬੜੇ ਧਿਆਨ ਨਾਲ ਸੁਣਨਾ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ ਕਿ ਤੁਸੀਂ ਐਸਾ ਕੀ ਗਲਤੀਆਂ ਕਰਦੇ ਹੋ, ਉਹਨਾਂ ਨੂੰ ਗਲਤੀਆਂ ਨੂੰ ਇੱਕ ਤਾਂ ਦੂਰ ਕਰੋ ਜੋ ਕਿ ਤੁਹਾਨੂੰ ਪਤਾ ਨਹੀਂ ਹੈ ਪਰ ਤੁਸੀਂ ਕਰੀ ਜਾ ਰਹੇ ਹੋ। ਜਿਸ ਵਕਤ ਤੁਹਾਨੂੰ ਪਤਾ ਚੱਲੇਗਾ ਇਹ ਵੀਡੀਓ ਪੂਰੀ ਦੇਖ ਕੇ ਕਿ ਅਸੀਂ ਇਹ ਗਲਤੀਆਂ ਕਰ ਰਹੇ ਸੀ, ਇਸ ਦੇ ਨਾਲ ਹੀ ਸਾਡੇ ਘਰ ਵਿੱਚ ਬੇਬਰਕਤੀ ਆ ਰਹੀ ਸੀ, ਗਰੀਬੀ ਆ ਰਹੀ ਸੀ, ਤਾਂ ਤੁਸੀਂ ਇਸ ਵੀਡੀਓ ਤੋਂ ਇਹ ਜਾਣਕਾਰੀ ਲੈ ਕੇ ਆਪਣੇ ਘਰ ਵਿੱਚੋਂ ਗਲਤੀਆਂ ਦੂਰ ਕਰ ਦੋਗੇ, ਹਟਾ ਦੋਗੇ ਤੇ ਘਰ ਵਿੱਚੋਂ ਗਰੀਬੀ ਦੂਰ ਕਰੋਗੇ। ਹੁਣ ਸਭ ਤੋਂ ਪਹਿਲੇ ਗੱਲ ਕਰਦੇ ਹਾਂ ਕਿ ਘਰ ਵਿੱਚ ਜਿਹੜੇ ਪੁਰਾਣੇ ਚੱਪਲਾਂ, ਪੁਰਾਣੇ ਬੂਟ, ਜੁੱਤੀਆਂ ਹੁੰਦੀਆਂ ਹਨ, ਉਹ ਲੋਕੀ ਸੰਭਾਲ ਕੇ ਰੱਖਦੇ ਹਨ। ਪੁਰਾਣੇ ਘਰ ਵਿੱਚ ਜਿਹੜੇ ਕੱਪੜੇ ਹਨ ਅਲਮਾਰੀ ਵਿੱਚ ਭਰੇ ਰਹਿਣਗੇ ਪਰ ਉਸ ਨੂੰ ਬਾਹਰ ਨਹੀਂ ਸੁੱਟਦੇ। ਤੁਹਾਨੂੰ ਸਭ ਤੋਂ ਪਹਿਲੇ ਇਹ ਧਿਆਨ ਰੱਖਣਾ ਹੈ ਕਿ ਘਰ ਦੇ ਜਿਹੜੇ ਬੂਟ ਹਨ, ਜੁੱਤੀਆਂ ਹਨ, ਚੱਪਲਾਂ ਹਨ, ਜੇ ਤਾਂ ਉਹ ਟੁੱਟ ਗਈਆਂ ਹਨ ਤੁਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਸੁੱਟ ਦਿਓ। ਪਰ ਜੇਕਰ ਥੋੜਾ ਜਿਹਾ ਉਹਦੇ ਵਿੱਚ ਹੈ ਪਾਉਣ ਦੇ ਲਾਇਕ ਬਚੇ ਹੈ ਲੇਕਿਨ ਤੁਸੀਂ ਪਾਉਂਦੇ ਨਹੀਂ ਹੋ, ਤਾਂ ਤੁਸੀਂ ਉਸ ਨੂੰ ਕਿਸੇ ਗਰੀਬ ਨੂੰ ਵੰਡ ਦਿਓ, ਨਾ ਕਿ ਆਪਣੇ ਘਰ ਵਿੱਚ ਰੱਖੋ। ਘਰ ਵਿੱਚ ਪੁਰਾਣੇ ਚੱਪਲਾਂ, ਜੁੱਤੀਆਂ ਤੇ ਪੁਰਾਣੇ ਕੱਪੜੇ ਰੱਖਣ ਨਾਲ ਘਰ ਵਿੱਚ ਮਨਹੂਸੀਅਤ ਫੈਲਦੀ ਹੈ, ਘਰ ਵਿੱਚ ਗੰਦ ਫੈਲਦਾ ਹੈ। ਜੇਕਰ ਉਹੀ ਕੱਪੜੇ, ਉਹੀ ਚੱਪਲਾਂ ਜੇ ਥੋੜੀਆਂ ਬਹੁਤ ਪਾਉਣ ਦੇ ਲਾਇਕ ਹੈ, ਤੁਸੀਂ ਕਿਸੇ ਗਰੀਬ ਨੂੰ ਦੇ ਦੋਗੇ ਤਾਂ ਉਹ ਇੱਕ ਦਾਨ ਵੀ ਹੋ ਜਾਏਗਾ, ਇੱਕ ਪੁੰਨ ਦਾ ਕੰਮ ਵੀ ਹੋ ਜਾਏਗਾ। ਪਰ ਇਹ ਆਦਤ ਕਿ ਅਲਮਾਰੀਆਂ ਵਿੱਚ ਗੰਦੇ ਕੱਪੜੇ, ਪੁਰਾਣੇ ਗੰਦੇ ਪੁਰਾਣੇ ਫਟੇ ਤੇ ਚੱਪਲਾਂ ਰੱਖਣੀਆਂ ਬਹੁਤ ਹੀ ਗਲਤ ਹੈ। ਇਸ ਦੇ ਨਾਲ ਘਰ ਵਿੱਚ ਗਰੀਬੀ ਆਂਦੀ ਹੈ। ਫਟੇ ਕੱਪੜਿਆਂ ਨਾਲ ਕਿਹਾ ਜਾਂਦਾ ਹੈ ਨਾ ਕਿ ਇਹ ਤਾਂ ਫਟੇ ਹਾਲ ਹੈ ਇਹਦੇ ਦਾ। ਉਸੇ ਤਰ੍ਹਾਂ ਘਰ ਵਿੱਚ ਫਟੇ ਕੱਪੜੇ ਰੱਖੋਗੇ ਤਾਂ ਸਾਡੇ ਵੀ ਘਰ ਦੇ ਜੋ ਹਾਲਾਤ ਹੈ ਫਟੇ ਹਾਲ ਹੋ ਜਾਂਦੇ ਹਨ, ਭਾਵ ਘਰ ਵਿੱਚ ਗਰੀਬੀ ਆ ਜਾਂਦੀ ਹੈ। ਤੇ ਜਿਹੜੀ ਜੁੱਤੀਆਂ ਚੱਪਲਾਂ ਹਨ ਜੋ ਪੁਰਾਣੀਆਂ ਹਨ, ਕਿਹਾ ਜਾਂਦਾ ਹੈ ਕਿ ਕਿਸੇ ਬੰਦੇ ਨੂੰ ਅਗਰ ਤੁਸੀਂ ਉਹਦੀ ਜੋ ਪਹਿਚਾਨ ਹੈ ਕਿ ਪਤਾ ਚੱਲਦਾ ਕਿ ਇਹ ਬੰਦਾ ਕਿਸ ਸਟੈਂਡਰਡ ਦਾ ਹੈ, ਉਹਦੇ ਜੁੱਤੇ ਤੋਂ, ਉਹਦੀ ਚੱਪਲ ਤੋਂ ਉਹਦੀ ਪਹਿਚਾਨ ਕੀਤੀ ਜਾ ਸਕਦੀ ਹੈ। ਤੇ ਉਹੀ ਅਸੀਂ ਜੇ ਟੁੱਟਿਆ ਹੋਇਆ ਆਪਣੇ ਘਰ ਵਿੱਚ ਚੱਪਲਾਂ ਜੁੱਤੇ ਰੱਖਾਂਗੇ ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਤੁਹਾਡੇ ਘਰ ਦਾ ਕੀ ਹਾਲ ਹੋਵੇਗਾ। ਸਾਡੀ ਪਹਿਚਾਨ ਦਿਨ ਬ ਦਿਨ ਨੀਚੇ ਆਂਦੀ ਜਾਏਗੀ, ਖਤਮ ਹੁੰਦੀ ਜਾਏਗੀ। ਇਸ ਕਰਕੇ ਸਭ ਤੋਂ ਪਹਿਲਾ ਕੰਮ, ਸਭ ਤੋਂ ਪਹਿਲੀ ਗਲਤੀ ਜੋ ਤੁਸੀਂ ਕਰ ਰਹੇ ਹੋ, ਆਪਣੇ ਘਰ ਵਿੱਚੋਂ ਸਾਰੇ ਚੱਪਲਾਂ, ਜੁੱਤੀਆਂ ਤੇ ਪੁਰਾਣੇ ਫਟੇ ਕੱਪੜੇ ਸਭ ਨਿਕਾਲ ਕੇ ਬਾਹਰ ਰੱਖ ਦਿਓ। ਇਸ ਤੋਂ ਬਾਅਦ ਜਿਹੜੀ ਦੂਸਰੀ ਗਲਤੀ ਹੈ ਜੋ ਸਾਡੇ ਘਰ ਵਿੱਚ ਅੱਜਕੱਲ ਆਮ ਹੋ ਗਈ ਹੈ, ਉਹ ਹੈ ਘਰ ਦਾ ਬਾਥਰੂਮ। ਅੱਜ ਕੱਲ੍ਹ ਸਾਰੇ ਘਰਾਂ ਵਿੱਚ ਅਟੈਚਡ ਬਾਥਰੂਮ ਬਣਾ ਦਿੱਤੇ ਗਏ ਹਨ। ਫੈਸ਼ਨ ਹੋ ਗਿਆ ਹੈ। ਪਹਿਲੇ ਤਾਂ ਤੁਸੀਂ ਦੇਖਿਆ ਹੋਵੇਗਾ ਕਿ ਪੁਰਾਣੇ ਜ਼ਮਾਨਿਆਂ ਵਿੱਚ ਜੋ ਬਾਥਰੂਮ ਹੁੰਦਾ ਸੀ, ਵਾਸ਼ਰੂਮ ਹੁੰਦਾ ਸੀ, ਇੱਥੇ ਕਮਰੇ ਹੈ ਤਾਂ ਖੁੱਲੇ ਖੁੱਲੇ ਘਰ ਹੁੰਦੇ ਸੀ, ਬਾਹਰ ਦੂਰ ਜਾ ਕੇ ਵਿਹੜੇ ਵਿੱਚ, ਮਤਲਬ ਆਖਿਰ ਵਿੱਚ ਜਾ ਕੇ ਬਾਥਰੂਮ ਹੁੰਦਾ ਸੀ। ਲੇਕਿਨ ਅੱਜ ਕੱਲ੍ਹ ਫੈਸ਼ਨ ਹੋ ਗਿਆ ਹੈ, ਅਟੈਚਡ ਬਾਥਰੂਮ ਬਣਾ ਦਿੱਤੇ ਗਏ ਹਨ। ਹੁਣ ਫੈਸ਼ਨ ਹੈ ਤਾਂ ਫੈਸ਼ਨ ਦੇ ਅਕੋਰਡਿੰਗ ਚੱਲਦੇ ਹਾਂ ਅੱਜ ਕੱਲ੍ਹ ਸਾਰੇ, ਪਰ ਤੁਸੀਂ ਇਸ ਵਿੱਚ ਧਿਆਨ ਰੱਖਣਾ ਹੈ। ਤਾਂ ਇਸ ਵਿੱਚ ਤੁਹਾਨੂੰ ਕੀ ਕਰਨਾ ਹੈ? ਸਭ ਤੋਂ ਪਹਿਲਾ ਕੰਮ, ਵਾਸ਼ਰੂਮ ਬਾਥਰੂਮ ਹਮੇਸ਼ਾ ਸਾਫ਼ ਰੱਖਣਾ ਹੈ, ਇੱਕਦਮ ਕਲੀਨ ਹੋਣਾ ਚਾਹੀਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿੱਥੇ ਅਗਰ ਤੁਹਾਡਾ ਵਾਸ਼ਰੂਮ ਬਾਥਰੂਮ ਗੰਦਾ ਹੋਏਗਾ, ਜਿੱਥੇ ਗੰਦਗੀ ਹੁੰਦੀ ਹੈ ਤੇ ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਹਨ, ਨੈਗੇਟਿਵ ਚੀਜ਼ਾਂ ਹੁੰਦੀਆਂ ਹਨ, ਉਹ ਉੱਥੇ ਆ ਕੇ ਬੈਠਦੀਆਂ ਹਨ। ਜੇਕਰ ਤੁਸੀਂ ਆਪਣਾ ਬਾਥਰੂਮ ਕਲੀਨ ਨਹੀਂ ਰੱਖੋਗੇ, ਬਿਲਕੁਲ ਤੁਹਾਡੇ ਬੈੱਡਰੂਮ ਦੇ ਨਾਲ ਹੀ ਤੁਹਾਡਾ ਅਗਰ ਅਟੈਚ ਬਾਥਰੂਮ ਹੈ ਤਾਂ ਤੁਸੀਂ ਸਮਝ ਸਕਦੇ ਹੋ ਕਿ ਨੈਗੇਟਿਵ ਚੀਜ਼ਾਂ ਤੁਹਾਡੇ ਘਰ ਵਿੱਚ ਕਿੰਨੀਆਂ ਆ ਸਕਦੀਆਂ ਹਨ। ਔਰ ਦੂਸਰੀ ਗੱਲ ਕਿ ਹਮੇਸ਼ਾ ਬਾਥਰੂਮ ਦਾ ਦਰਵਾਜ਼ਾ ਬੰਦ ਰਹਿਣਾ ਚਾਹੀਦਾ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਹਨ, ਪਰ ਇਹਦੇ ਨੁਕਸਾਨ ਵੱਡੇ-ਵੱਡੇ ਹਨ। ਤੇ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਆਪਣੇ ਘਰ ਵਿੱਚੋਂ ਦਲਿੱਦਰਤਾ ਦੂਰ ਕਰਨਾ, ਤੇ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਨੋਟਿਸ ਕਰ ਲਓ। ਹੋਰ ਵੀ ਅੱਗੇ ਵੀਡੀਓ ਵਿੱਚ ਤੁਹਾਨੂੰ ਹੋਰ ਮੈਂ ਗੱਲਾਂ, ਬੜੀਆਂ ਹੀ ਯੂਜ਼ਫੁਲ ਗੱਲਾਂ ਦੱਸਣ ਵਾਲੀ ਹਾਂ, ਜਿਹਦਾ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਹੋਣ ਵਾਲਾ ਹੈ। ਤੀਸਰੀ ਜਿਹੜੀ ਅੱਜ ਕੱਲ੍ਹ ਦੀ ਗਲਤੀ ਹੈ, ਮਾਡਰਨ ਜ਼ਮਾਨਾ ਆ ਗਿਆ ਹੈ, ਲੋਕੀ ਬਹੁਤ ਹੀ ਜ਼ਿਆਦਾ ਆਲਸੀ ਹੋ ਗਏ ਹੈ, ਤਾਂ ਕੀ ਕਰਦੇ ਹੈ, ਰੋਟੀ ਖਾਣੀ ਹੈ, ਡਾਈਨਿੰਗ ਟੇਬਲ ਤੋਂ ਰੋਟੀ ਖਾ ਕੇ ਭਾਂਡੇ ਜਾ ਕੇ ਸਿੱਧਾ ਹੀ ਸਿੰਕ ਵਿੱਚ ਰੱਖ ਦਿੰਦੇ ਹੈ ਔਰ ਕਹਿੰਦੇ ਹੈ ਕਿ ਅਸੀਂ ਜੋ ਮੇਡ ਆਂਦੀ ਹੈ, ਜੋ ਕੰਮ ਤੁਹਾਡਾ ਕਰਨ ਆਂਦੀ ਹੈ ਭਾਂਡੇ ਮਾਂਜਣ, ਉਹ ਸਵੇਰੇ ਆ ਕੇ ਕਰੇਗੀ। ਠੀਕ ਹੈ, ਇਹ ਤੁਹਾਡੀ ਗੱਲ ਅਸੀਂ ਮੰਨ ਸਕਦੇ ਹਾਂ ਕਿ ਤੁਸੀਂ ਥੱਕੇ ਹੋਏ ਹੋ, ਪਰ ਇਸ ਵਿੱਚ ਤੁਹਾਨੂੰ ਇੱਕ ਮੈਂ ਜੋ ਗੱਲ ਦੱਸਣ ਜਾ ਰਹੀ ਹਾਂ, ਇਹ ਤੁਹਾਨੂੰ ਜ਼ਰੂਰ ਕਰਨੀ ਪਏਗੀ, ਕਿਉਂਕਿ ਦੇਖੋ ਪੁਰਾਣੇ ਜ਼ਮਾਨੇ ਵਿੱਚ ਤਾਂ ਲੋਕੀ ਆਪਣੀ ਰਸੋਈ ਨੂੰ ਇੱਕਦਮ ਕਲੀਨ ਕਰਕੇ ਸੌਂਦੇ ਸੀ।
ਇੱਕਦਮ ਸਾਫ਼, ਇੱਕ ਵੀ ਜੂਠਾ ਭਾਂਡਾ ਰਾਤੀ ਉਹਨਾਂ ਦੀ ਰਸੋਈ 'ਚ ਨਹੀਂ ਹੁੰਦਾ ਸੀ। ਤੇ ਸਾਫ਼ ਸੁਥਰੀ ਰਸੋਈ ਨੂੰ ਦੇਖ ਕੇ ਕਹਿੰਦੇ ਆ ਨਾ ਕਿ ਮਤਲਬ ਅੰਨਪੂਰਨਾ ਹੁੰਦੀ ਹੈ ਰਸੋਈ, ਤੇ ਸਾਫ਼ ਸੁਥਰੀ ਰਸੋਈ ਨੂੰ ਦੇਖ ਕੇ ਕਹਿੰਦੇ ਆ ਕਿ ਮਾਤਾ ਲਕਸ਼ਮੀ ਰਾਤ ਨੂੰ ਸਾਡੇ ਘਰ ਜ਼ਰੂਰ ਚੱਕਰ ਮਾਰਦੀ ਹੈ ਤੇ ਉਹ ਸਾਫ਼ ਰਸੋਈ ਨੂੰ ਦੇਖ ਕੇ ਉੱਥੇ ਆਪਣਾ ਵਾਸ ਕਰ ਲੈਂਦੀ ਹੈ ਉਸ ਘਰ ਵਿੱਚ। ਪਰ ਜਿਸ ਘਰ ਵਿੱਚ ਗੰਦਗੀ ਹੋਵੇ ਤਾਂ ਉਹ ਤਾਂ ਸਮਝ ਲਓ ਕਿ ਦਰਿਦਰਤਾ ਤੁਹਾਡੇ ਘਰ ਆਣੀ ਹੈ, ਦੂਰੋਂ ਹੀ ਲਕਸ਼ਮੀ ਭੱਜ ਜਾਂਦੀ ਹੈ। ਤਾਂ ਇਸ ਵਾਸਤੇ ਤੁਸੀਂ ਕੀ ਕਰਨਾ ਹੈ, ਭਾਂਡੇ ਨਾ ਮਾਂਜੋ। ਮੈਂ ਨਹੀਂ ਕਹਿ ਰਹੀ ਕਿ ਰਾਤੀ ਭਾਂਡੇ ਮਾਂਜੋ, ਜੇ ਥੱਕ ਗਏ ਹੋ ਐਟਲੀਸਟ ਜਿਹੜੀ ਭਾਂਡਿਆਂ ਦੀ ਜੋ ਜੂਠਨ ਹੈ ਸਭ ਉਹਦੀ ਨਿਕਾਲ ਕੇ ਅੱਛੀ ਤਰ੍ਹਾਂ ਇੱਕ ਟੋਕਰੀ ਵਿੱਚ ਪਾ ਕੇ ਤੁਸੀਂ ਬਾਹਰ ਕਿਧਰੇ ਰੱਖ ਸਕਦੇ ਹੋ, ਤਾਂ ਕਿ ਤੁਹਾਡੀ ਜਿਹੜੀ ਕਿਚਨ ਹੈ, ਰਸੋਈ ਹੈ, ਉਹ ਬਿਲਕੁਲ ਕਲੀਨ ਰਹੇ। ਇਸ ਗੱਲ ਦਾ ਧਿਆਨ ਰੱਖੋ। ਹੁਣ ਮੈਂ ਦੱਸਣ ਜਾ ਰਹੀ ਹਾਂ ਤੁਹਾਨੂੰ ਚੌਥੀ ਗਲਤੀ, ਚੌਥਾ ਤੇ ਉਹਦਾ ਚੌਥਾ ਉਪਾਅ ਤੁਸੀਂ ਕੀ ਕਰ ਸਕਦੇ ਹੋ, ਤੇ ਉਹ ਗਲਤੀ ਹੈ ਘਰ ਦੀ ਰੱਦੀ। ਦੇਖੋ, ਬੀਬੀਆਂ ਜਿਹੜੀਆਂ ਹੈ ਅੱਜ ਕੱਲ੍ਹ ਦੀਆਂ ਲੇਡੀਜ਼ ਕੀ ਕਰਦੀਆਂ ਹੈ, ਕਈ ਆ, ਮੈਂ ਸਭ ਦੀ ਨਹੀਂ ਗੱਲ ਕਰ ਰਹੀ, ਕੁਝ ਲੇਡੀਜ਼ ਐਸੀਆਂ ਹੁੰਦੀਆਂ ਹਨ ਜੋ ਕਿ ਘਰ ਦੀ ਰੱਦੀ, ਪੇਪਰ, ਕਾਪੀਆਂ, ਕਿਤਾਬਾਂ ਬੱਚਿਆਂ ਦੀਆਂ ਇਕੱਠੇ ਢੇਰ ਲਗਾ ਕੇ ਘਰ 'ਚ ਰੱਖ ਦਿੰਦੇ ਹੈ। ਜਿਵੇਂ ਕਿ ਸਾਰਿਆਂ ਦੀ ਆਦਤ ਹੁੰਦੀ ਹੈ ਕਿ ਦੀਵਾਲੀ ਤੇ ਕੱਢਦੇ ਹੈ, ਦੀਵਾਲੀ ਤੇ ਰੱਦੀ ਇਕੱਠੇ ਵੇਚਣਗੇ, ਦੀਵਾਲੀ ਤੇ ਘਰ ਸਾਫ਼ ਕਰਨਗੇ। ਪਰ ਤੁਹਾਨੂੰ ਇਹ ਨਹੀਂ ਪਤਾ, ਜੋ ਤੁਸੀਂ ਇਹ ਜੋ ਰੱਦੀ ਇਕੱਠੀ ਕਰਕੇ ਰੱਖ ਰਹੇ ਹੋ, ਆਪਣੇ ਘਰ ਵਿੱਚ ਨੈਗੇਟਿਵਿਟੀ ਇਕੱਠੀ ਕਰਕੇ ਰੱਖ ਰਹੇ ਹੋ। ਘਰ ਨੂੰ ਜਿੰਨਾ ਸਾਫ਼ ਸੁਥਰਾ ਰੱਖੋਗੇ ਓਨਾ ਹੀ ਤੁਹਾਡੇ ਘਰ ਵਿੱਚ ਬਰਕਤ ਪਏਗੀ, ਮਾਤਾ ਲਕਸ਼ਮੀ ਦਾ ਆਸ਼ੀਰਵਾਦ ਮਿਲੇਗਾ, ਮਾਤਾ ਲਕਸ਼ਮੀ ਦੀ ਅਸੀਮ ਕਿਰਪਾ ਹੋਏਗੀ। ਤੇ ਇਸ ਕਰਕੇ ਤੁਸੀਂ ਆਪਣੇ ਘਰ ਵਿੱਚ ਰੱਦੀ ਜਦੋਂ ਹੀ ਇਕੱਠੀ ਹੁੰਦੀ ਹੈ, ਰੱਦੀ ਵਾਲੇ ਨੂੰ ਬੁਲਾ ਕੇ ਉਸ ਨੂੰ ਵੇਚ ਦਿਆ ਕਰੋ, ਦੀਵਾਲੀ ਦੇ ਆਉਣ ਦਾ ਇੰਤਜ਼ਾਰ ਨਾ ਕਰਿਆ ਕਰੋ। ਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਆਖਰੀ ਜਿਹੜੀ ਤੁਹਾਡੀ ਗਲਤੀ ਹੈ, ਉਹ ਹੈ ਘਰ ਦਾ ਮੇਨ ਗੇਟ। ਜਿਹੜਾ ਘਰ ਦਾ ਮੇਨ ਗੇਟ ਹੈ ਉਹ ਕਿਧਰੋਂ ਵੀ ਕਿਸੇ ਵੀ ਪਾਸੋਂ ਟੁੱਟਿਆ ਹੋਇਆ ਨਹੀਂ ਹੋਣਾ ਚਾਹੀਦਾ, ਕੁੰਡੀ ਨੂੰ ਕੋਈ ਜੰਗ ਨਹੀਂ ਲੱਗਿਆ ਹੋਣਾ ਚਾਹੀਦਾ। ਕਿਉਂਕਿ ਦੇਖੋ ਜੀ, ਜਿਹੜਾ ਹੈ ਆਪਣੇ ਘਰ ਦਾ ਮੇਨ ਗੇਟ ਜਿਹੜਾ ਹੁੰਦਾ ਹੈ, ਐਂਟਰੈਂਸ ਹੁੰਦੀ ਹੈ, ਜੇ ਉਹ ਹੀ ਟੁੱਟਿਆ ਹੋਏਗਾ, ਜੰਗ ਖਾਧਾ ਹੋਏਗਾ, ਤਾਂ ਤੁਸੀਂ ਮੈਨੂੰ ਦੱਸੋ ਘਰ ਵਿੱਚ ਬਰਕਤ ਕਿਸ ਤਰ੍ਹਾਂ ਆਏਗੀ? ਕਈ ਲੋਕਾਂ ਦੀ ਆਦਤ ਹੁੰਦੀ ਹੈ, ਜੇ ਘਰ ਵਿੱਚ ਕੋਈ ਚੀਜ਼ ਖਰਾਬ ਹੋ ਜਾਏ ਤਾਂ ਉਸ ਨੂੰ ਉਹਨਾਂ ਨੇ ਠੀਕ ਕਰਾਉਣਾ ਹੀ ਨਹੀਂ ਹੈ। ਇੰਨਾ ਆਲਸ ਉਹਨਾਂ ਦੇ ਵਿੱਚ ਭਰਿਆ ਹੁੰਦਾ ਹੈ, ਸਾਲੋਂ ਸਾਲ ਉਹ ਚੀਜ਼ ਜਿਹੜੀ ਟੁੱਟ ਗਈ ਹੈ ਉਹ ਟੁੱਟੀ ਹੀ ਰਹੇਗੀ, ਉਸ ਨੂੰ ਤਾਂ ਅਸੀਂ ਠੀਕ ਕਰਾਉਣਾ ਹੀ ਨਹੀਂ ਹੈ। ਪਰ ਤੁਸੀਂ ਇਹ ਧਿਆਨ ਰੱਖ ਲਓ, ਜੇ ਤੁਸੀਂ ਆਪਣੇ ਘਰ ਦਾ ਮੇਨ ਗੇਟ ਜਿਹੜਾ ਹੈ ਕਦੀ ਵੀ ਉਸ ਨੂੰ ਟੁੱਟਿਆ ਨਹੀਂ ਹੋਣਾ ਚਾਹੀਦਾ, ਜੰਗ ਨਹੀਂ ਲੱਗਿਆ ਹੋਣਾ ਚਾਹੀਦਾ। ਕਿ ਦੇਖੋ, ਜਦੋਂ ਮੇਨ ਗੇਟ 'ਚ ਐਂਟਰੈਂਸ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਕਿਸੇ ਰਿਸ਼ਤੇਦਾਰ ਦਾ ਜਦੋਂ ਵੀ welcome ਕਰਦੇ ਹਾਂ, ਉਹ ਮੇਨ ਗੇਟ ਤੇ ਖੜੇ ਹੋ ਕੇ ਹੀ ਕਰਦੇ ਹਾਂ। ਕੋਈ ਚੰਗਾ ਕੰਮ, ਜੋ ਚੰਗਾ ਸਾਡੇ ਘਰ ਕੁਝ ਕੰਮ ਹੋ ਰਿਹਾ ਹੈ ਤਾਂ ਮੇਨ ਗੇਟ ਤੋਂ ਹੀ ਉਹਦਾ ਐਂਟਰੈਂਸ ਹੁੰਦਾ ਹੈ, ਤੇਲ ਚੋਂਦੇ ਹਾਂ, ਸਭ ਕਰਦੇ ਹਾਂ। ਇਸੇ ਤਰ੍ਹਾਂ ਮੇਨ ਗੇਟ ਤੋਂ ਹੀ ਮਾਤਾ ਲਕਸ਼ਮੀ ਜਦੋਂ ਅਗਰ ਤੁਹਾਡੇ ਘਰ ਆਣਾ ਚਾਹੇਗੀ ਤਾਂ ਉਹ ਉੱਥੋਂ ਹੀ ਮੁੜ ਜਾਏਗੀ ਤੁਹਾਡਾ ਟੁੱਟਿਆ ਹੋਇਆ ਮੇਨ ਗੇਟ ਦੇਖ ਕੇ। ਮੇਰੇ ਖਿਆਲ ਵਿੱਚ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਗਈ ਹੋਏਗੀ ਕਿ ਕਿਹੜੀਆਂ ਐਸੀਆਂ ਗਲਤੀਆਂ ਹਨ ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਘਰ ਵਿੱਚ ਬੇਬਰਕਤੀ ਬੁਲਾ ਰਹੇ ਹੋ, ਬੇਬਰਕਤੀ ਪਾ ਰਹੇ ਹੋ। ਤੇ ਇਹ ਮੇਰੇ ਛੋਟੇ ਛੋਟੇ ਉਪਾਅ ਕਰਕੇ ਆਪਣੇ ਘਰ ਵਿੱਚੋਂ ਬੇਬਰਕਤੀ ਹਟਾਓ, ਘਰ ਨੂੰ ਸਵਰਗ ਬਣਾਓ।